ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਜੀ ਆਇਆਂ ਦੀ, ਸਾਰੀ ਸੰਗਤ ਦਾ ਸਤਿਕਾਰ ਕਰਦੇ ਆਂ। ਜਿਨ੍ਹਾਂ ਗੁਰੂ ਪਿਆਰਿਆਂ ਨੇ ਦਮਾਲਿਆਂ ਦੀ, ਹਜ਼ੂਰੀਆਂ ਦੀ ਸੇਵਾ ਕੀਤੀ ਆ, ਮਹਾਰਾਜ ਉਹਨਾਂ ਦੇ ਕਾਰੋਬਾਰਾਂ 'ਚ ਬਰਕਤਾਂ ਪਾਵੇ, ਚੜ੍ਹਦੀਆਂ ਕਲਾ ਰੱਖੇ, ਮੋਰਚੇ ਹਰ ਮੈਦਾਨ ਫਤਿਹ ਕਰੇ। ਜਿਨ੍ਹਾਂ ਗੁਰੂ ਪਿਆਰਿਆਂ ਨੇ ਲੰਗਰਾਂ ਦੀ ਸੇਵਾ ਲਈ ਆ, ਮਹਾਰਾਜ ਉਹਨਾਂ ਦੇ ਵੀ ਕਾਰਜ ਸਵਾਰੇ। ਸਾਰੀ ਹੀ ਸੰਗਤ ਨੂੰ ਜੀ ਆਇਆਂ ਕਹਿੰਦੇ ਆ, ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਬਾ ਜੀ ਨੇ ਬਹੁਤ ਵੱਡਾ ਉੱਦਮ ਕਰਿਆ, ਉਪਰਾਲਾ ਕਰਿਆ, ਕਿੰਨੀਆਂ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਈਆਂ, ਚੱਲਿਆ ਚੱਲਿਆ ਕਦਮ ਕਦਮ ਮਹਾਰਾਜ ਉਹਨਾਂ ਦਾ ਲੇਖੇ ਵਿੱਚ ਲਾਣ, ਚੜ੍ਹਦੀਆਂ ਕਲਾਂ ਬਖਸ਼ਣ। ਜਿਵੇਂ ਬਾਬਾ ਜੀ ਨੇ ਅੱਜ ਇੱਥੇ ਸਿਰਾਂ ਦੇ ਤਾਜ ਔਰ ਗਲ ਦੇ ਵਿੱਚ ਜੋ ਆਪਾਂ ਪਾਏ ਆ ਹਜ਼ੂਰੀਏ, ਕਿਸੇ ਫੌਜ ਨੇ ਸੇਵਾ ਕਰੀ ਆ, ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀਆਂ ਚੜ੍ਹਦੀਆਂ ਕਲਾਂ ਬਖਸ਼ੇ ਤੇ ਸਜਾਉਣ ਵਾਲੇ ਯੋਧਿਆਂ ਨੂੰ ਵੀ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ੇ। ਨਗਰ ਖੇੜੇ ਦਾ ਭਲਾ ਹੋਵੇ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੀ ਸਤਿਗੁਰੂ। ਤੇ ਨਾਲ ਹੀ ਅਸੀਂ ਸਮਾਪਤੀ ਦੇ ਵਿੱਚ ਇਹ ਵੀ ਕਹਿ ਦਿੰਨੇ ਆ ਵੀ ਜਿਵੇਂ ਆਲੇ ਦਾਲੇ ਨਸ਼ਿਆਂ ਦਾ ਵਪਾਰ ਚੱਲ ਰਿਹਾ, ਅਸੀਂ ਨਸ਼ਿਆਂ ਦੇ ਬਿਲਕੁਲ ਵਰ ਖਿਲਾਫ ਆ, ਚਾਹੇ ਉਹ ਕਿਸੇ ਵੀ ਧਰਮ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦਾ ਹੋਵੇ। ਨੇੜੇ ਤੇੜੇ ਅਸੀਂ ਤਮਾਕੂ ਤਮਾਕੂ ਤੱਕ ਵੀ ਬੈਨ ਆ ਪੰਜਾਬ 'ਚ। ਅਸੀਂ ਐਲਾਨ ਕਰ ਰਹੇ ਹਾਂ ਅੱਜ ਇੱਥੇ ਸਾਡੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਖੜੀਆਂ, ਅਸੀਂ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਸਫਾਈ ਕਰਾਂਗੇ ਇਹਦੀ ਬਿਲਕੁਲ, ਤੇ ਪੰਜਾਬ ਨੂੰ ਇੱਕ ਸਾਫ਼ ਸੁਥਰਾ ਜਿਹੜਾ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ, ਔਲੀਆਂ ਦੀ, ਅਵਤਾਰਾਂ ਦੀ ਧਰਤੀ ਆ, ਇਹਨੂੰ ਐਨ ਬਿਲਕੁਲ ਸ਼ੁੱਧ ਕਰ ਦਿਆਂਗੇ। ਅੱਜ ਅਸੀਂ ਇਹ ਇਕੱਠ ਦੇ ਵਿੱਚ ਸਾਰੇ ਭੈਣ ਭਾਈਆਂ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਕੋਈ ਨਸ਼ੇ ਦਾ ਵਪਾਰ ਕਰਦਾ ਉਹ ਬੰਦ ਕਰ ਦੇਵੇ ਮੇਰਾ ਵੀਰ। ਇੱਕ ਵਾਰੀ ਬੇਨਤੀ ਕਰਾਂਗੇ, ਦੂਜੀ ਵਾਰ ਖਾਲਸਾ ਬੇਨਤੀ ਨਹੀਂ ਕਰਦਾ, ਫਿਰ ਖਾਲਸਾ ਬੇਨਤਾ ਕਰਦਾ। ਅੱਗੇ ਜੋ ਵੀ ਜਿੰਨੀਆਂ ਵੀ ਦੂਰੋਂ ਨੇੜਿਓਂ ਫੌਜਾਂ ਆਈਆਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਜਕਾਰੇ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਗੱਜ ਕੇ ਜਕਾਰੇ ਗਜਾਵੇ ਨਿਹਾਲ ਹੋਈ ਜਾਵੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਚਰਨਾਂ ਨੂੰ ਭਾਵੇ ਨਿਹਾਲ ਹੋਈ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਸਾਧ ਸੰਗਤ ਜਿੰਨੀਆਂ ਵੀ ਇੱਥੋਂ ਕਦਮ ਕਦਮ ਫੌਜਾਂ ਚੱਲ ਕੇ ਆਈਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜੋ ਵੀ ਨਗਰ ਖੇੜੇ ਦੀਆਂ ਹੋਰ ਵੀ ਦੂਰੋਂ ਨੇੜੋਂ ਸੰਗਤਾਂ ਚੱਲ ਕੇ ਆਈਆਂ, ਗੁਰੂ ਸਾਹਿਬ ਦੀਆਂ ਫੌਜਾਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀਰੇ, ਜੋ ਪੁਰਾਤਨ ਖੇਡ ਆ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਹੋਲਾ ਮਹੱਲਾ, ਇਹ ਜੰਗਾਂ ਯੁੱਧਾਂ ਦੇ ਜਰਨੈਲਾਂ ਦੇ ਪੱਲੇ ਆਈਆਂ ਵੀਰੇ, ਆਪਣੇ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਕਰਾਓ, ਗੁਰੂ ਸਾਹਿਬ ਦੇ ਲੜ ਲਾਓ, ਬਾਣੀ ਤੇ ਬਾਣੇ ਦੇ ਧਾਰਨੀ ਬਣਾਓ। ਜੇ ਤੁਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਚਾਹੁੰਦੇ ਆ, ਫਿਰ ਉਹਨਾਂ ਨੂੰ ਅੰਮ੍ਰਿਤ ਛਕਾਓ, ਗੁਰੂ ਦੇ ਲੜ ਲਾਓ, ਬਾਣੀ ਤੇ ਬਾਣੇ ਦੇ ਧਾਰਨੀ ਬਣਾਓ, ਕਿਉਂਕਿ ਇਹ ਜੰਗਾਂ ਯੁੱਧਾਂ ਦੇ ਜਰਨੈਲ ਆ ਇਹ ਜਿਹੜੇ ਇਹ ਸਾਡੇ ਨੌਜਵਾਨ ਨਸ਼ਿਆਂ ਨੂੰ ਪੈ ਗਏ ਆ।
ਔਰ ਮੇਰੀ ਬੇਨਤੀ ਆ ਸਾਰੇ ਨੌਜਵਾਨ ਜਿਹੜੇ ਨਸ਼ੇ ਵੀ ਕਰਦੇ ਉਹਨਾਂ ਨੂੰ ਵੀ ਕਹਿੰਦੇ ਆ, ਵੀਰੇ ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ ਨਿਮਰਤਾ ਸਾਹਿਬ ਬੇਨਤੀ ਕਰਦੇ ਆ, ਜਿੱਦੇ ਤੁਸੀਂ ਬਾਣੀ ਪੜ੍ਹੋਗੇ ਨਾ, ਗੁਰੂ ਦੇ ਲੜ ਲੱਗੂਗੇ ਵੀਰੇ, ਨਸ਼ੇ ਤੁਹਾਡੇ ਕੱਟੇ ਜਾਣੇ ਆ। ਔਰ ਮੇਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਆ, ਜਿੰਨੀ ਵੀ ਇੱਥੇ ਸੰਗਤ ਚੱਲ ਕੇ ਆਈ ਆ, ਸਭ ਦੇ ਇੱਥੋਂ ਧੰਨਵਾਦ ਕਰਦੇ ਆ ਅਸੀਂ। ਜੇ ਕੋਈ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚੋਂ ਕਿਸੇ ਦਾ ਦਿਲ ਦੁਖਾਇਆ, ਕੋਈ ਗਲਤੀ ਹੋ ਗਈ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ। ਜਕਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਗੁਰਾਂ ਦਾ ਯੋਧਾ ਪਰ ਉਪਕਾਰੀ ਹੈ, ਖਾਲਸਾ ਗੁਰਾਂ ਦਾ ਯੋਧਾ ਪਰ ਉਪਕਾਰੀ ਹੈ। ਵੀਰ ਪ੍ਰਤਾਪੀ ਦਇਆਵਾਨ ਬਲਵਾਨ ਜਪੀ ਦਰਸ਼ਨੀ ਦਦਾਰੀ ਹੈ। ਵੀਰ ਪ੍ਰਤਾਪੀ ਦਇਆਵਾਨ ਬਲਵਾਨ ਜਪੀ ਦਰਸ਼ਨੀ ਦਦਾਰੀ ਹੈ। ਤੇਜ ਵਾਲਾ ਤਪ ਵਾਲਾ ਹਠੀ ਸੂਰਾ ਜਪ ਵਾਲਾ, ਗਿਆਨੀ ਧਿਆਨੀ ਤਪ ਵਾਲਾ ਸੀਤਲਾ ਪੋ ਸਾਰੀ ਹੈ। ਸਾਧ ਸੰਤੋਖੀ ਭਾਰਾ ਦੇਸ਼ ਰਖਵਾਰਾ ਭਾਰਾ, ਧਰਮ ਲਈ ਏ ਜਿੰਦ ਵਾਰਾ ਅਣਖ ਦੀ ਕਟਾਰੀ ਹੈ। ਸਾਫ ਸੂਰਤ ਸਾਫ ਕੋਮਲ ਜੀ, ਖਾਲਸਾ ਗੁਰਾਂ ਦਾ ਯੋਧਾ ਪਰ ਉਪਕਾਰੀ ਹੈ। ਖਾਲਸਾ ਗੁਰਾਂ ਦਾ ਯੋਧਾ ਪਰ ਉਪਕਾਰੀ ਹੈ।
ਸਤਿ ਸ੍ਰੀ ਅਕਾਲ। ਜਕਾਰੇ।
ਜਾਵੇ ਛੋੜਦਾ ਕਰੋੜ ਬਾਬਾ ਬੁੱਢਾ ਦਲ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਦੋ ਮਿੰਟ ਰੁਕ ਜਾਓ। ਅੱਛਾ, ਮੜਿਆ ਹੁੰਦਾ ਜਾਣ ਦੋ।
ਚੜਿਆੜੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਬਚਿੱਤਰ ਸਿੰਘ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਦੀਪ ਸਿੰਘ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।